ਰਿਹਾ ਭਰਾਵੋ, ਇੱਥੇ ਤੇਤੀ ਪਰਸੈਂਟ ਜ਼ਮੀਨ ਦੇ ਬਹੁਤ ਵੱਡੇ ਰੌਲੇ ਚੱਲ ਰਹੇ ਨੇ। ਅਸੀਂ ਸਾਹਮਣੇ ਕੋਸ਼ਿਸ਼ ਕੀਤੀ ਤੇ ਇੱਥੋਂ ਦੇ ਸੰਗਰੂਰ ਦੇ ਐਸਪੀ ਨੇ ਇਹ ਕਹਿ ਕੇ ਮਜ਼ਦੂਰਾਂ ਨੂੰ ਵੀ ਅਸੀਂ ਲਾਸ਼ ਪਾਵਾਂਗੇ ਜੀ, ਤੇ ਸਾਰੀ ਰਾਤ ਥਾਣੇ 'ਚ ਬੰਦ ਕਰਕੇ ਰੱਖਿਆ। ਆਹ ਪ੍ਰਸ਼ਾਸਨ ਦਾ ਰਵੱਈਆ ਸੀ। ਇਸ ਕਰਕੇ ਜਿਹੜੇ ਕਿਸਾਨ ਛੋਟੇ ਤੋਂ ਛੋਟੇ ਕਿਸਾਨ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਗਲਤ ਗੱਲ ਪ੍ਰਚਾਰ ਕਰਕੇ, ਗਲਤ ਗਾਈਡ ਕਰਕੇ ਛੋਟੀ ਜਥੇਬੰਦੀ ਦੇ ਉਗਰਾਹਾਂ ਜਥੇਬੰਦੀ ਦੇ ਆਗੂਆਂ ਦੇ ਗੈਲ ਕਿਸਾਨ ਪਾਏ ਗਏ। ਕੌੜੀਆਂ ਦੇ ਵਿੱਚ ਵੱਡਾ ਹਮਲਾ ਕੀਤਾ ਗਿਆ ਤੇ ਰੈਲੀ ਕਰਨ ਗਏ। ਅਸੀਂ ਉਹ ਸਾਂਝ ਨੂੰ ਪੱਕੀ ਪਗਾਇਆ ਧੁਰ ਤੱਕ। ਅੱਜ ਉਸ ਝਰੂੜ ਵਿੱਚ ਤੇ ਕੀ ਬਣ ਗਿਆ? ਮਜ਼ਦੂਰ ਆਪਦੀ ਜ਼ਮੀਨ ਤੇ ਖੇਤੀ ਕਰ ਰਹੇ ਨੇ ਤੇ ਉਸ ਜਨਰਲ ਜ਼ਮੀਨ ਦਾ ਕੀ ਬਣ ਗਿਆ? ਉਗਰਾਹਾਂ ਦੀ ਜਥੇਬੰਦੀ ਜਿਹੜੀ ਕਹਿੰਦੇ ਵੀ ਉਗਰਾਹਾਂ ਉੱਥੇ ਪੈਰ ਨਹੀਂ ਧਰ ਸਕਦੀ ਹੁਣ, ਉਗਰਾਹਾਂ ਦੀ ਜਥੇਬੰਦੀ ਦਾ ਕੀ ਬਣ ਗਿਆ ਉੱਥੇ? ਇਹ ਰੱਖੀਆਂ ਗਈਆਂ ਨੇ ਵੀ ਆਹ ਮੰਗ ਨਰੇਗਾ ਦੀ ਹੈ, ਕੰਮ ਇੱਥੇ ਕਰਦੇ ਨੇ, ਹਾਜ਼ਰੀ ਸੁਨਾਮ 'ਚ ਜਾ ਕੇ ਲੱਗਦੀ ਹੈ ਸ਼ਾਮ ਨੂੰ। ਇਹ ਕਿਉਂ ਨੇ ਇਹਨਾਂ ਨਾਲ ਇਹ ਧੱਕੇਸ਼ਾਹੀ ਕਿਉਂ? ਇਹਨਾਂ ਨੂੰ ਪੈਦਲ ਤੁਰੇ ਫਿਰੀ ਜਾਂਦੇ ਨੇ। ਇਹ ਇਹ ਭਗਵੰਤ ਮਾਨ ਨਾਲ ਸਾਢੇ ਚਾਰ ਘੰਟੇ ਮੀਟਿੰਗ ਚੱਲੀ ਹੈ। ਮਜ਼ਦੂਰਾਂ ਦੀਆਂ ਬਹੁਤ ਮੰਗਾਂ ਰੱਖੀਆਂ ਗਈਆਂ, ਕਿਸਾਨਾਂ ਦੀਆਂ ਬਹੁਤ ਮੰਗਾਂ ਰੱਖੀਆਂ ਗਈਆਂ। ਆਉਣ ਵਾਲੀ ਤੀਹ ਤਰੀਕ ਨੂੰ ਉਸ ਖੇਤੀ ਨੀਤੀ ਦਾ ਖਰੜਾ ਲੈਣਾ ਆਪਾਂ ਨੇ। ਉਹਦੇ ਚ ਸਾਂਝੀਆਂ ਮਜ਼ਦੂਰਾਂ ਦੀਆਂ ਮੰਗਾਂ ਵੀ ਨੇ ਤੇ ਕਿਸਾਨਾਂ ਦੀਆਂ ਮੰਗਾਂ ਵੀ ਨੇ ਵੀ ਜਿਹੜੀ ਖੇਤੀ ਨੀਤੀ ਮੁੱਖ ਮੰਤਰੀ ਸਾਹਿਬ ਤੁਸੀਂ ਸੱਤਾ ਤੇ ਆਏ ਤੇ ਉਦੋਂ ਕਿਹਾ ਸੀ ਵੀ ਅਸੀਂ ਖੇਤੀ ਨੀਤੀ ਬਣਵਾਵਾਂਗੇ, ਅਸੀਂ ਵੱਡੇ ਵੱਡੇ ਮਾਹਰਾਂ ਤੋਂ ਰਾਇਆਂ ਲਵਾਂਗੇ, ਅਸੀਂ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੰਦੇ ਹਾਂ ਚਿੱਠੀਆਂ ਕੱਢ ਕੇ, ਜਿਹਦੇ ਵਿੱਚ ਤੁਹਾਡੇ ਸੂਬਾ ਪ੍ਰਧਾਨ ਉਗਰਾਹਾਂ ਜੀ ਗਏ ਤੇ ਅਸੀਂ ਕਿਹਾ ਗੱਲ ਬਹੁਤ ਵਧੀਆ ਹੈ ਪਰ ਔਖੀ ਬਹੁਤ ਹੈ। ਵਧੀਆ ਗੱਲ ਨੂੰ ਹੱਥ ਪਾਇਆ ਮੁੱਖ ਮੰਤਰੀ ਨੇ, ਪਰ ਏਡੀ ਵੱਡੀ ਤਾਕਤ ਦੀ ਲੋੜ ਹੈ, ਇਹ ਭਗਵੰਤ ਸਿੰਘ ਬਣਾਉਣੀ ਬਹੁਤ ਔਖੀ ਹੈ। ਇਸ਼ੂ ਤੇਰਾ ਵਧੀਆ ਹੈ ਪਰ ਬਣਨਾ ਨਹੀਂ ਕਿਤੇ ਰਾਇਆਂ ਦੇ ਕੇ ਅਸੀਂ ਖਾਣੇ ਕੇ ਰਾਇਆਂ ਦੇ ਕੇ ਤੈਨੂੰ। ਉਹ ਚੌਦਾਂ ਮਹੀਨੇ ਹੋ ਗਏ ਦਰਾਜ 'ਚ ਹੀ ਸੁੱਟ ਰੱਖੀ ਆ ਉਹ ਖੇਤੀ ਨੀਤੀ, ਜਿਹੜੀ ਆਪਾਂ ਪੰਜ ਦਿਨ ਲਾ ਕੇ ਇੱਕ ਤਰੀਕ ਤੋਂ ਲਾ ਕੇ ਉਹ ਯਾਦ ਕਰਾਈ ਆ। ਉਹ ਟੇਬਲ ਤੇ ਬਹਿਸ ਹੋਈ ਆ ਸਾਢੇ ਚਾਰ ਘੰਟੇ ਪੰਜ ਛੇ ਮੰਤਰੀਆਂ ਨਾਲ ਤੇ ਮੁੱਖ ਮੰਤਰੀ ਨਾਲ, ਜਿਹੜੀ ਉਹਨਾਂ ਦੀ ਹਿੰਡ ਪਿਛਲੀਆਂ ਸਰਕਾਰਾਂ ਤੋਂ ਲਾ ਕੇ ਵੀ ਚੰਡੀਗੜ੍ਹ ਦੇ ਵਿੱਚ ਕਿਸੇ ਨੂੰ ਐਂਟਰ ਨਹੀਂ ਹੋਣ ਦਿੰਦੇ, ਉੱਥੇ ਐਂਟਰ ਹੋ ਕੇ ਵੀ ਵਿਖਾਇਆ ਆਪਾਂ ਨੇ।
ਆ ਪਿਆ ਹੈਗਾ। ਚੱਕ ਫਿਰ ਇਹਨੂੰ।
ਡਿਊਟੀ ਪੁਲਿਸ ਨੂੰ ਕਿਹਾ ਚੰਡੀਗੜ੍ਹ ਦੀ ਨੂੰ ਵੀ ਤੁਸੀਂ ਆਪਦੀ ਤਿਆਰੀ ਕਰ ਲਓ, ਅਸੀਂ ਕਿਸਾਨ ਮਜ਼ਦੂਰ ਆਪਦੀ ਤਿਆਰੀ ਕਰਕੇ ਆਵਾਂਗੇ, ਫਿਰ ਦੇਖਾਂਗੇ ਥਾਂ ਦਿੰਦੇ ਹੋ ਕਿ ਨਾ ਦਿੰਦੇ ਹੋ। ਆਪੇ ਹੀ ਉਦੋਂ ਗਏ ਤੇ ਬਿਜਲੀ ਬੋਰਡ ਵਾਲੇ ਇਕੱਠੇ ਹੋ ਕੇ ਬਾਦਲ ਦੀ ਸਰਕਾਰ ਦੀ ਵੀ ਬਿਜਲੀ ਬੋਰਡ ਨਾ ਵੇਚਿਓ, ਇਹ ਮਜ਼ਦੂਰਾਂ ਤੇ ਕਿਸਾਨਾਂ ਦੇ ਘਰਾਂ ਚੋਂ ਲਾਟੂ ਬੁੱਝਣਗੇ, ਇਹਨੂੰ ਪ੍ਰਾਈਵੇਟ ਸ਼ਾਹੂਕਾਰ ਨੂੰ ਨਾ ਵੇਚਿਓ, ਆਪਦੇ ਹੱਥਾਂ ਦੇ ਵਿੱਚ ਰੱਖੋ। ਪਰ ਅਕਾਲੀ ਸਰਕਾਰ ਤੇ ਕੇਂਦਰ ਸਰਕਾਰ ਦੇ ਹਜਮ ਨਹੀਂ ਆਈ ਉਹ ਗੱਲ। ਆਉਂਦੇ ਹੋਏ ਤੁਹਾਡੇ ਤੇ ਲਾਠੀ ਚਾਰਜ ਕਰਤਾ, ਦੋ ਢਾਈ ਸੌ ਤੁਹਾਡਾ ਸਾਧਨ ਭੰਨਿਆ, ਦੋ ਸੌ ਬੰਦੇ ਤੇ ਪਰਚੇ ਕੀਤੇ, ਚਾਰ ਚਾਰ ਕੇਸ ਪਾਏ, ਉਹ ਦੋ ਚਾਰ ਸਾਲ ਕੇਸ ਚੱਲੇ, ਉਹ ਰੱਦੀ ਟੋਕਰੀ 'ਚ ਡੇਗੇ। ਇਸ ਕਰਕੇ ਭਰਾਵੋ ਹੁਣ ਉਹ ਗੱਲ ਕਰਕੇ ਆਏ ਆਪਾਂ, ਉਹ ਹਿੰਡ ਵੀ ਤੋੜੀ ਹੈ ਤੇ ਥਾਂ ਵੀ ਲਿੱਤਾ ਤੁਸੀਂ, ਤੇ ਮੁੱਖ ਮੰਤਰੀ ਨੂੰ ਪੰਜ ਦਿਨਾਂ ਬਾਅਦ ਟੇਬਲ ਤੇ ਵੀ ਬਿਠਾਇਆ ਹੈ, ਮਾਰਚ ਵੀ ਕੀਤਾ, ਮੰਗ ਪੱਤਰ ਵੀ ਦੇ ਕੇ ਆਏ ਉਸ ਮਟਕਾ ਚੌਂਕ ਦੇ ਵਿੱਚ, ਜਿਹਨੂੰ ਝਟਕਾ ਚੌਂਕ ਕਹਿੰਦੇ ਨੇ ਲੋਕ। ਉਹ ਹਿੰਡ ਤੋੜੀ ਹੈ ਉਹਨਾਂ ਦੀ, ਅੜੀ ਤੋੜੀ ਹੈ। ਇਸ ਕਰਕੇ ਭਰਾਵੋ ਤਗੜੀ ਜੋਟੀ ਪਾਓ, ਇਹਨਾਂ ਦਾ ਭੁਲੇਖਾ ਕਰ ਦੇਣਗੇ ਇੱਥੇ ਹੁਣ ਵੀ ਮਜ਼ਦੂਰਾਂ ਦੀਆਂ ਮੰਗਾਂ ਕੀ ਨੇ। ਜੇ ਨਰੇਗਾ ਦੇ ਵਿੱਚ ਸਾਡੀਆਂ ਭੈਣਾਂ ਕੰਮ ਕਰਦੀਆਂ ਨੇ, ਸਾਡੇ ਵੀਰ ਕੰਮ ਕਰਦੇ ਨੇ, ਸਾਡੇ ਨੌਜਵਾਨ ਕੰਮ ਕਰਦੇ ਨੇ, ਇਹਨਾਂ ਵਾਸਤੇ ਕੋਈ ਕਾਇਦਾ ਕਾਨੂੰਨ ਬਣਾਓ, ਦਿਹਾੜੀ ਇਹਨਾਂ ਦੀ ਫੌਰੀ ਪਵੇ ਤੇ ਇਹਨਾਂ ਦਾ ਇਸ਼ੂ ਰੱਖਿਆ ਜਾਵੇ।
ਗੋਲਡੀ ਲਾਈਵ ਨੂੰ ਸ਼ੇਅਰ ਕਰ ਦਿਓ।
ਜੇ ਕੋਈ ਘਟਨਾ ਵਾਪਰਦੀ ਹੈ ਉਹਦੇ ਵਾਸਤੇ ਪਰਿਵਾਰ ਦੀਆਂ ਅੱਖਾਂ ਕਿਵੇਂ ਪੂੰਝਦੇ ਹੋ, ਉਹਦੇ ਪਰਿਵਾਰ ਦਾ ਰੁਜ਼ਗਾਰ ਦਾ ਪ੍ਰਬੰਧ ਕਰੋ, ਕੋਈ ਨੌਕਰੀ ਦਾ ਹੱਲ ਕਰੋ, ਉਹਦੇ ਕਰਜ਼ੇ ਤੇ ਲੀਕ ਮਾਰਨ ਦੀ ਗੱਲ ਕਰੋ, ਉਹਨੂੰ ਮੁਆਵਜ਼ਾ ਕਿੰਨਾ ਦਿੰਦੇ।
ਸੁਨਾਮ ਆ ਵੀਰ ਜੀ, ਸੁਨਾਮ।
ਸਾਡੀ ਕਮੇਟੀ ਕਿਰਚਾ ਮੰਗਦੀ ਫਿਰਦੀ ਹੁੰਦੀ ਸੀ ਵੀ ਮੇਰਾ ਦੇਸ਼ ਭੁੱਖਾ ਮਰ ਰਿਹਾ ਹੈ, ਤੇ ਉਹ ਸ਼ਰਤਾਂ ਰੱਖਦੇ ਹੁੰਦੇ ਵੀ ਆਹ ਸਾਡੀਆਂ ਗੱਲਾਂ ਮੰਨੋ, ਭਾਰਤ ਦੇ ਵਿੱਚ ਆਹ ਸਾਡੀਆਂ ਸਨਅਤਾਂ ਲਵਾਓ, ਆਹ ਅਸੀਂ ਲਾਵਾਂਗੇ ਜਿਹੜੀਆਂ ਲੁੱਟ ਕੇ ਲਿਆਉਣਾ ਦੇਸ਼ ਨੂੰ, ਪੰਜਾਬ ਨੂੰ, ਹਿੰਦੁਸਤਾਨ ਨੂੰ। ਉਹ ਸ਼ਰਤਾਂ ਮੰਨ ਕੇ ਆਉਂਦੀ ਹੁੰਦੀ ਸੀ। ਅਸੀਂ ਉਹ ਤੁਹਾਡਾ ਦੇਸ਼ ਦਾ ਭੁੱਖੇ ਮਰਦੇ ਠੂਠਾ ਡਿਗਾਇਆ ਹੈ ਕਿਸਾਨਾਂ ਤੇ ਮਜ਼ਦੂਰਾਂ ਨੇ। ਸਾਡੇ ਕਿਸਾਨਾਂ ਮਜ਼ਦੂਰਾਂ ਦੇ ਹੜੰਬੇ ਤੇ ਬਾਹਾਂ ਕੱਟ ਗਈਆਂ, ਕੂਈਆਂ ਦੇ ਵਿੱਚ ਦਬ ਕੇ ਸ਼ਹੀਦੀਆਂ ਪਾ ਗਏ ਹੋ। ਦੱਸੋ ਤੁਹਾਡੀ ਸਰਕਾਰ ਨੇ ਸਾਡੇ ਵਾਸਤੇ ਕੀ ਕੀਤਾ ਹੈ? ਅਸੀਂ ਉਹ ਸਿਰ ਇਕੱਠੇ ਹੋਏ ਆ, ਅਸੀਂ ਇਨਸਾਫ ਦੀ ਗੱਲ ਲਵਾਂਗੇ, ਅਸੀਂ ਉਹ ਲੀਹਾ ਪਾਵਾਂਗੇ ਵੀ ਮਜ਼ਦੂਰਾਂ ਵਾਸਤੇ ਕੀ ਚਾਹੀਦਾ ਹੈ, ਸਾਡੇ ਕਿਸਾਨਾਂ ਵਾਸਤੇ ਕੀ ਚਾਹੀਦਾ ਹੈ। ਇਹ ਬੇਇਨਸਾਫੀ ਦੀਆਂ ਤੰਦਾਂ ਤੋੜਾਂਗੇ ਹੁਣ ਅਸੀਂ। ਇਸ ਕਰਕੇ ਭੈਣੋ ਤੇ ਭਰਾਵੋ, ਇੱਕ ਜੁੱਟ ਦਾ ਜਦੋਂ ਤੁਹਾਡੇ ਸਿਰ ਜੁੜ ਗਏ, ਉਹ ਜੁੜੇ ਨੇ ਤੁਹਾਡੇ ਦਿੱਲੀ ਦੇ ਵਿੱਚ, ਉਹ ਜੁੜੇ ਨੇ ਤੁਹਾਡੇ ਪੰਜਾਬ ਦੇ ਵਿੱਚ, ਉਹ ਤੁਸੀਂ ਇਤਿਹਾਸ ਰਚਿਆ ਇੱਕ, ਉਹ ਤਿੰਨ ਕਾਨੂੰਨ ਵਾਪਸ ਲੈ ਕੇ ਆਏ ਹੋ ਜਿਹੜੇ ਸਾਰੇ ਦੇਸ਼ ਦੇ ਲੋਕਾਂ ਦੇ ਉੱਤੇ ਪੇਟ ਤੇ ਲੱਤ ਮਾਰੀ ਸੀ ਕੇਂਦਰ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ। ਜਿਹੜੀ ਇੱਕੋ ਹੀ ਸਰਕਾਰ ਹੁਣ ਬੈਠੀ ਹੈ ਸਦਾ ਦੇ ਉੱਤੇ, ਜਿਹੜੀ ਉਹ ਲੰਗੜੀ ਕਰਤੀ ਤੁਸੀਂ, ਉਹ ਇੱਕ ਤਰਫੀ ਸਰਕਾਰ ਨਹੀਂ ਬਣ ਦਿੱਤੀ ਐਤਕੀ, ਨਹੀਂ ਉਹਨੇ ਬਹੁਤ ਡਰ ਸੋਟੇ ਹੋਣਾ ਸੀ ਤੁਹਾਡੇ ਨਾਲ। ਤੁਸੀਂ ਪਾਈ ਹੈ ਨੱਥੋਂ ਉਸ ਅੰਦੋਲਨ ਨੇ, ਇਸ ਕਰਕੇ ਇਹ ਤਗੜੇ ਹੋ, ਇਹ ਬੇਇਨਸਾਫੀ ਆਪਾਂ ਦੂਰ ਕਰਾਂਗੇ, ਇਨਸਾਫ ਲੈ ਕੇ ਉੱਠਾਂਗੇ। ਤੋਂ ਜਿੱਡੀ ਮਰਜ਼ੀ ਤਾਕਤ ਝੋਕਣੀ ਪੈ ਜੇ ਇੱਥੇ, ਜਿੱਥੇ ਜਿੱਥੇ ਮਰਜ਼ੀ ਮੋਰਚੇ ਲਾਉਣੇ ਪੈ ਜਾਣ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕਾਲ ਦੇਵੋਗੇ ਉਸੇ ਜ਼ਿਲ੍ਹੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਮਜ਼ਦੂਰਾਂ ਨਾਲ ਜੋਟੀ ਪਾ ਕੇ ਬੈਠੂਗੀ। ਇਸ ਨਰੇਗਾ ਸਾਡੀ ਟੀਮ ਨੂੰ, ਸਾਡੀਆਂ ਭੈਣਾਂ ਨੂੰ, ਹੋਰ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਤੇ ਪੂਰੀਆਂ ਮੰਗਾਂ ਲਵਾਂਗੇ ਸਰਕਾਰ ਤੋਂ। ਇਸ ਕਰਕੇ ਜੱਜ ਕੇ ਲੜੋ, ਪਰ ਇਹ ਦੁੱਖ 'ਚ ਵੀ ਸ਼ਾਮਲ ਹੋਈ ਹੈ ਤੇ ਜੋ ਸਾਡੀ ਇੱਥੇ ਕਮੇਟੀ ਇੱਧਰੋਂ ਸਾਡੀ ਜਥੇਬੰਦੀ ਡਿਊਟੀ ਲਾਊਗੀ, ਅਸੀਂ ਹਾਜ਼ਰ ਨਾਜ਼ਰ ਰਵਾਂਗੇ, ਇੱਥੇ ਜ਼ੋਰ ਲਾ ਕੇ ਨਿਭਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਅਮਰੀਕਾ?
ਬਹੁਤ ਬਹੁਤ ਧੰਨਵਾਦ ਜੀ ਅਮਰੀਕ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਜਿਨ੍ਹਾਂ ਨੇ ਮਜ਼ਦੂਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਸੱਦਾ ਦਿੱਤਾ ਅਤੇ ਬਹੁਤ ਸਾਰੀਆਂ ਪਿਛਲੇ ਸਮੇਂ ਦੇ ਵਿੱਚ ਜਿੱਥੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ, ਚਾਹੇ ਝੋਟ 'ਤੇ ਜ਼ਬਰ ਹੋਇਆ ਹੋਵੇ, ਚਾਹੇ ਹੋਰ ਅਨੇਕਾਂ ਥਾਵਾਂ ਦੇ ਉੱਤੇ ਜ਼ਬਰ ਹੋਇਆ ਹੋਵੇ, ਉਹਦੇ ਵੀ ਮਿਸਾਲਾਂ ਦਿੱਤੀਆਂ ਨੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਉੱਥੇ ਜਾ ਕੇ ਮਜ਼ਦੂਰਾਂ ਦਾ ਉਸ ਜ਼ਬਰ ਦਾ ਮੁਕਾਬਲਾ ਕਰਕੇ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜੇ ਨੇਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਥੀ ਇੱਥੇ ਪਹੁੰਚੇ ਨੇ। ਇਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਹੁਣ ਬਲਦੇਵ ਸਿੰਘ ਜੀ ਸਹਿਜੜਾ, ਭਾਈ ਲਾਲੋ ਪੰਜਾਬੀ ਮੰਚ ਦੇ ਜੋ ਆਗੂ ਨੇ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕਰਨੇ ਨੇ। ਇਹਨਾਂ ਤੋਂ ਬਾਅਦ ਦੇ ਵਿੱਚ ਇਹਨਾਂ ਤੋਂ ਬਾਅਦ ਦੇ ਵਿੱਚ ਸ਼ੇਰ ਸਿੰਘ ਫਰਵਾਹੀ, ਸੂਬਾ ਪ੍ਰਧਾਨ ਨਰੇਗਾ ਮਜ਼ਦੂਰ ਯੂਨੀਅਨ ਸੰਬੰਧਿਤ ਸੀਟੂ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕਰਨੇ ਨੇ। ਉਹ ਤਿਆਰ ਹਨ। ਸ਼ੇਰ ਸਿੰਘ ਜੀ ਫਰਵਾਹੀ, ਸੂਬਾ ਪ੍ਰਧਾਨ ਨਰੇਗਾ ਮਜ਼ਦੂਰ ਯੂਨੀਅਨ ਸੰਬੰਧਿਤ ਸੀਟੂ।
ਸਭ ਤੋਂ ਪਹਿਲਾਂ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾ ਵਾਪਰੀ ਆ ਸਾਰੇ ਭੈਣ ਭਰਾਵੋ, ਬਹੁਤ ਮਾੜੀ ਆ, ਅੰਤ ਮਾੜੀ ਘਟਨਾ ਵਾਪਰੀ। ਬਹੁਤ ਦੁੱਖ ਹੈ ਇਸ ਗੱਲ ਦਾ। ਜਦੋਂ ਪਤਾ ਲੱਗਿਆ ਤਾਂ ਸਰੀਰ ਸਰੀਰ ਝੰਜੋੜਿਆ ਗਿਆ ਕਿ ਸਾਡੇ ਮਜ਼ਦੂਰਾਂ ਨਾਲ ਕਿੱਡੀ ਵੱਡੀ ਮਾੜੀ ਘਟਨਾ ਵਾਪਰੀ ਆ ਤੇ ਮਨ ਬਹੁਤ ਦੁਖੀ ਆ। ਚਲੋ ਜੋ ਪ੍ਰਮਾਤਮਾ ਭਾਣਾ ਮੰਨੇ, ਮੰਨਣ ਦੇ ਵਿੱਚ ਬਲ ਬਖਸ਼ੇ। ਦੇਖੋ, ਸੰਘਰਸ਼ੀ ਦੁਨੀਆ, ਆਪਾਂ ਜੰਮਦੇ ਮਰਦੇ ਆ। ਜਦੋਂ ਆਪਣਾ ਜਨਮ ਹੋ ਗਿਆ ਉਦੋਂ ਵੀ ਆਪਾਂ ਮਰਨ ਲੱਗੇ। ਸਾਡੇ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਅਸੀਂ ਵੀ ਕਹਿੰਦੇ ਸੀ ਵੀ ਯਾਰ ਕਿਤੇ ਅਸੀਂ ਇਕੱਠੇ ਹੋਈਏ ਤਾਂ ਅਸੀਂ ਵੀ ਆਪਣੀਆਂ ਲੋੜਾਂ, ਸਾਡੀਆਂ ਮੰਗਾਂ ਸਰਕਾਰਾਂ ਤੱਕ ਪਹੁੰਚਾਈਏ। ਸਾਨੂੰ ਅਠੱਤਰ ਸਾਲ ਹੋ ਗਏ ਵੀਰੋ ਮੇਰੇ, ਸਾਡੇ ਕਿਤੇ ਵੀ ਦਫ਼ਤਰਾਂ ਦੇ ਵਿੱਚ ਲਾ ਲਓ, ਚੰਡੀਗੜ੍ਹ ਦੇ ਵਿੱਚ ਲਾ ਲਓ, ਸਰਕਾਰਾਂ ਕੋਲ ਲਾ ਲਓ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਅਸੀਂ ਇਕੱਲੇ ਇਕੱਲੇ ਹੋ ਜਾਂਦੇ ਹਾਂ। ਅਸੀਂ ਦੁੱਖ ਪੈਣ ਤੇ ਵੀ ਨਹੀਂ ਇਕੱਠੇ ਹੁੰਦੇ। ਜਦੋਂ ਸਾਡੇ ਤੇ ਕੋਈ ਦੁੱਖ ਆਉਂਦਾ, ਉਦੋਂ ਵੀ ਨਹੀਂ ਇਕੱਠੇ ਹੁੰਦੇ ਅਸੀਂ। ਇਹ ਸਾਡੀਆਂ ਘਾਟਾਂ ਨੇ ਭਾਈ, ਜਿਹੜੀਆਂ ਘਾਟਾਂ ਨੇ ਭਾਈ, ਇਹ ਕਿਹੜਾ ਆਏ ਨਹੀਂ ਪੂਰੀਆਂ ਹੋਣੀਆਂ। ਆਪਾਂ ਪੂਰੇ ਇਕਮਤ ਹੋਵੋ, ਹਰੇਕ ਦੇ ਦੁੱਖ ਦੇ ਵਿੱਚ ਜੁੜੋ, ਤਾਂ ਜੋ ਆਪਣੀਆਂ ਹੱਕੀ ਮੰਗਾਂ, ਜਿਹੜੇ ਆਪਣੇ ਹੱਕ ਨੇ, ਤਾਂ ਉਹਨਾਂ ਦੀਆਂ ਗੱਲਾਂ ਅਣਸੁਣੀਆਂ। ਆਪਾਂ ਮਜ਼ਦੂਰਾਂ ਨਾਲ ਮਿਲ ਕੇ ਚੱਲੋ। ਕਦੇ ਵੀ ਤਕੜੇ ਲੋਕ ਨੇ ਜਿਹੜੇ ਨਾ, ਉਹ ਸਾਨੂੰ ਇੱਕ ਨਹੀਂ ਹੋਣ ਦਿੰਦੇ।
ਪਿੰਡ ਵਾਲੇ ਘਰਾਂ ਚੌਧਰੀ ਕਿਉਂ ਨੇ? ਪਿੰਡ ਵਾਲਿਆਂ ਨੇ ਕੀ ਮਾੜਾ ਕਰਤਾ ਤੁਹਾਡਾ? ਸਾਰਾ ਪਿੰਡ ਤੁਹਾਡੇ ਨਾਲ ਹੈ ਯਾਰ। ਫੇਰ ਵਾਰੀ ਵਾਰੀ ਬੇਇੱਜ਼ਤੀ ਕਰੀ ਇਹਨੂੰ ਪਿੰਡ ਦੀ ਯਾਰ।
ਉਹ ਬਾਈ ਯਾਰ, ਤੁਹਾਡੇ ਪਿੰਡ ਦੇ ਥੋੜਾ ਕਹਿੰਦਾ ਯਾਰ, ਇਹ ਬਹੁਤ ਪਿੰਡਾਂ ਦੇ ਵਿੱਚ ਨੇ ਭਾਈ, ਆਏ ਨਹੀਂ ਹੈਗਾ। ਦੇਖੋ ਜੀ, ਹਰ ਇੱਕ ਪਿੰਡ ਨੂੰ ਆਪਾਂ ਬਹੁਤ ਵਧੀਆ ਪਿੰਡ ਦਾ ਧੰਨਵਾਦ ਹੈ। ਬਹੁਤ ਪਿੰਡਾਂ ਦੇ ਵਿੱਚ ਹੋ ਰਹੀ ਹੈ ਕਿਹੜਾ ਗੱਲ, ਜਿੱਥੇ ਹੋ ਰਹੀ ਆ ਗੱਲ ਕਰਨੀ ਪੈਂਦੀ ਆ। ਇਸ ਕਰਕੇ ਬਹੁਤ ਧੰਨਵਾਦ ਹੈ ਪਿੰਡਾਂ ਦੇ ਸਾਥ ਰਿਹਾ। ਇਸ ਤਾਂ ਕਹਿੰਦੇ ਸਾਰੇ ਜੁੜੋ। ਦੇਖੋ, ਇੱਕ ਤੇ ਦੀ ਹੈਗੀ, ਅੱਜ ਇਸ ਪਰਿਵਾਰ ਤੋਂ ਪੈ ਗਈ, ਕੱਲ ਨੂੰ ਕਿਸੇ ਤੇ ਵੀ ਪੈ ਸਕਦੀ ਆ। ਜੇ ਆਪਾਂ ਜੁੜਦੇ ਆ ਤਾਂ ਇਹਦਾ ਆਪਾਂ ਹੱਲ ਵੱਡੀ ਪੱਧਰ ਤੇ ਕਰ ਸਕਦੇ ਆ। ਕਿਸੇ ਨੂੰ ਵੀ ਬਾਈ ਇਹ ਗੱਲ ਦਾ ਦੁੱਖ ਨਾ ਮਨਾਉਣਾ ਚਾਹੀਦਾ ਵੀ ਐਂ ਕਹਿਤਾ। ਉਹ ਚੱਲਦਾ ਹੀ ਆਇਆ ਵੀਰੋ, ਪਿੰਡਾਂ ਦੇ ਵਿੱਚ ਚੱਲਦਾ ਹੀ ਆਇਆ। ਐ ਨਹੀਂ ਗੱਲ ਨਹੀਂ, ਉਹ ਮਜ਼ਦੂਰ ਇਕੱਠੇ ਹੁੰਦੇ ਨੇ ਤਾਂ ਬਹੁਤ ਧੰਨਵਾਦ ਆ। ਹਰ ਇੱਕ ਪਿੰਡ ਦੇ ਵਿੱਚ ਘਰਾਂ ਤੋਂ ਵੀ ਪੈਦਾ ਹੋ ਜਾਂਦੇ ਨੇ, ਆਪਾਂ ਇੱਥੋਂ ਦੀ ਗੱਲ ਨਹੀਂ ਕਰਦੇ। ਸਾਨੂੰ ਹੁਣ ਤੱਕ ਪਾੜਿਆ ਹੀ ਗਿਆ ਹੈ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਸੀ। ਜੇ ਹੁਣ ਅਸੀਂ ਇੱਕ ਹੁੰਨੇ ਆ ਤਾਂ ਗੱਲ ਸੁਣਦੀ ਆ, ਤਾਂ ਸਾਡੀਆਂ ਸਰਕਾਰਾਂ ਦਾ ਕੋਈ ਲੀਡਰ ਹੈਗਾ ਸਾਨੂੰ ਹਮੇਸ਼ਾ ਹੀ ਪਾੜ ਕੇ ਰੱਖਦੇ ਨੇ। ਅਸੀਂ ਅੱਸੀ ਪਰਸੈਂਟ ਲੋਕ ਹਾਂ, ਜਿਹੜੀਆਂ ਵੋਟਾਂ ਨਾਲ ਸਰਕਾਰ ਬਣਦੀ ਆ, ਪਰ ਸਾਨੂੰ ਮਗਰੋਂ ਪੁੱਛਿਆ ਨਹੀਂ ਜਾਂਦਾ, ਕਦੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਆ ਮਨਰੇਗਾ ਮਜ਼ਦੂਰ ਨੇ, ਕੋਈ ਵੀ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾਂਦੀ। ਕੋਈ ਲੱਗ ਜੇ, ਕੋਈ ਇਹਨਾਂ ਨੂੰ ਵੱਧ ਘੱਟ ਬੋਲ ਜੇ, ਜੇ ਕੋਈ ਸ਼ਿਕਾਇਤ ਜਾਂਦੀ ਹੈ, ਕੋਈ ਨਹੀਂ ਕਹਿ ਦਿੰਦੇ ਨੇ। ਟੱਸੀਆਂ ਦੇ ਕੰਮ, ਸੜਕਾਂ ਤੇ ਕੰਮ, ਛੱਪੜਾਂ ਤੇ ਕੰਮ, ਜਿਹੜੇ ਗੰਦੇ ਤੋਂ ਗੰਦੇ ਕੰਮ ਨੇ। ਉਹ ਸਾਡੇ 'ਚ ਵੀ ਜਾਨ ਆ, ਸਾਨੂੰ ਵੀ ਸਾਡੇ ਬਰਾਬਰ ਦੇ ਹੱਕ ਚਾਹੀਦੇ, ਸਾਨੂੰ ਸਾਡੇ ਬਰਾਬਰ ਦੇ ਹੱਕ ਚਾਹੀਦੇ ਨੇ। ਸਾਡੇ ਵੀ ਇੱਜ਼ਤ ਵਿੱਚ ਵੀ ਉਹੀ ਜਾਂਦੀ ਜਾਨ ਆ ਜਿਹੜੀ ਵੱਡੇ ਲੋਕਾਂ 'ਚ ਆ। ਕਦੇ ਵੀ ਆਪਣੇ ਆਪ ਨੂੰ ਤੁਸੀਂ ਮਾੜਾ ਨਾ ਸਮਝੋ, ਪਰ ਜੁੜ ਕੇ ਰਹੋ। ਸਾਰੀ ਤਾਕਤ ਇਕਜੁੱਟ ਹੋਣ 'ਚ ਆ। ਜਦੋਂ ਅਸੀਂ ਇਕੱਲੇ ਇਕੱਲੇ ਹੋ ਜਾਂਦੇ ਆ ਤਾਂ ਸਾਨੂੰ ਵੱਖ ਵੱਖ ਥਾਵਾਂ ਤੇ ਵਰਤਿਆ ਜਾਂਦਾ। ਸਾਡੇ ਕੋਲ ਦਿਮਾਗ ਵੀ ਨੇ, ਪਰ ਅਸੀਂ ਸੋਚਦੇ ਨਹੀਂ, ਕਿਸੇ ਦੇ ਮਗਰ ਲੱਗਦੇ ਆ। ਵੀਰੋ ਭਰਾਵੋ, ਆਪਾਂ ਨੂੰ ਵੀ ਦਿਮਾਗ ਦਿੱਤੇ ਨੇ। ਜਿੱਥੇ ਸਾਡੇ ਹੱਕ ਦੀ ਗੱਲ ਹੈ ਉੱਥੇ ਖੜੋ, ਉੱਥੇ ਜੁੜੋ, ਤਾਂ ਜੋ ਸਾਡਾ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਭਾਈ ਇਹ ਇੱਕ ਨੇਗੇ। ਕਿਸੇ ਨੂੰ ਵੀ ਇਨਸਾਫ ਹੈ ਜਿਹੜਾ ਉਹ ਮਿਲਣਾ ਚਾਹੀਦਾ, ਖਾਸ ਕਰਕੇ ਗਰੀਬ ਲੋਕਾਂ ਨੂੰ। ਇਹਨਾਂ ਦਾ ਸਦਾ ਹੀ ਸ਼ੋਸ਼ਣ ਕੀਤਾ ਜਾਂਦਾ ਗਾ, ਘੂਰਿਆ ਜਾਂਦਾ, ਝਿੜਕਿਆ ਜਾਂਦਾ। ਇਹ ਦਫ਼ਤਰਾਂ ਦੇ ਵਿੱਚ ਧਰਨੇ ਲਾਉਂਦੇ ਆ, ਉਦੋਂ ਉਹ ਹਾਂ ਕਰਦੇ ਨੇ ਇਹ ਗੱਲ ਵੀ ਵੀ ਅਸੀਂ ਤੁਹਾਡੇ ਨਾਲ ਆ। ਕੋਈ ਦਫ਼ਤਰ ਦੇ ਵਿੱਚ ਵੜਦੇ ਨਹੀਂ, ਸੁਣਦੇ ਨਹੀਂ ਕੋਈ, ਉਹਦੀ ਪਹਿਚਾਣ ਨਹੀਂ ਬਣਦੀ। ਇਸ ਕਰਕੇ ਭੈਣੋ ਭਰਾਵੋ ਜੁੜੋ, ਸੰਘਰਸ਼ਾਂ ਦੇ ਵਿੱਚ ਹਿੱਸਾ ਪਾਓ, ਤਾਂ ਜੋ ਸਾਡੀ ਗੱਲ ਸੁਣੀ ਜਾਵੇ। ਆਹ ਸੰਘਰਸ਼ ਵੀ ਤਾਂ ਹੀ ਆ ਭਾਈ ਇਹ ਸਾਡੇ ਦੁੱਖ ਦੁੱਖ ਆਇਆ ਸਾਡੇ ਤੇ। ਬਹੁਤ ਵੱਡੀ ਮਾੜੀ ਘਟਨਾ ਵਾਪਰੀ ਆ ਸਾਡੇ ਨਾਲ, ਗਰੀਬ ਜਨਤਾ ਨਾਲ। ਜੇ ਅਸੀਂ ਜੁੜਾਂਗੇ ਵੀਰੇ, ਸੰਘਰਸ਼ ਕਰਾਂਗੇ, ਤਾਂ ਕੁਛ ਲੈ ਕੇ ਜਿੱਤਾਂਗੇ। ਨਹੀਂ ਸਾਨੂੰ ਪੈਰਾਂ 'ਚ ਹੀ ਰੋਲਿਆ ਜਾਂਦਾ ਹੁਣ ਤੱਕ, ਪੈਰਾਂ 'ਚ ਹੀ ਰੋਲ ਦਿੰਦੇ ਆ ਸਾਨੂੰ, ਸਾਨੂੰ ਵੋਟਾਂ ਲਈ ਵਰਤਿਆ ਜਾਂਦਾ। ਜਦੋਂ ਸਾਡੇ ਕੋਈ ਕੰਮ ਦੀ ਗੱਲ ਹੁੰਦੀ ਆ, ਸਾਡੀ ਕੋਈ ਸੁਣਦਾ ਨਹੀਂ। ਹੁਣ ਤਿੰਨ ਦਿਨ ਹੋ ਗਏ ਘਟਨਾ ਵਾਪਰੀ ਨੂੰ, ਕੀ ਸਰਕਾਰਾਂ ਨੂੰ ਪਤਾ ਨਹੀਂ?
ਉਹ ਤੈਨੂੰ ਤਾਂ ਨਹੀਂ ਕਹਿੰਦੇ।
ਜਿਨ੍ਹਾਂ ਨੇ ਅਸੀਂ ਵੋਟਾਂ ਪਾਈਆਂ ਐਮਐਲਏ ਨੂੰ, ਕੀ ਉਹਨਾਂ ਨੂੰ ਪਤਾ ਨਹੀਂ? ਚੰਡੀਗੜ੍ਹ ਦਾ ਕਿੰਨਾ ਕੁ ਰਸਤਾ ਗਾ? ਦੋ ਘੰਟਿਆਂ ਵਿੱਚ ਪਹੁੰਚ ਸਕਦਾ ਬੰਦਾ, ਦੋ ਘੰਟਿਆਂ ਵਿੱਚ ਪਹੁੰਚ ਸਕਦਾ ਬੰਦਾ।
ਬਸ ਚੱਲ, ਇਹਨੂੰ ਸਮਾਰ ਦੇ, ਜ਼ਿਆਦਾ ਟਾਈਮ ਨਾ ਲਾਊਗਾ।
ਉਹਨਾਂ ਨੇ ਸਾਡੀ ਹੁਣ ਤੱਕ ਗੱਲ ਹੀ ਨਹੀਂ ਸੁਣੀ। ਅਸੀਂ ਧੁੱਪੇ ਐਵੇਂ ਨਹੀਂ ਬੈਠੇ,
ਕਰਦਾ ਮੈਂ ਫੋਟੋ ਖਿੱਚ ਲਾਂ।
ਧੁੱਪੇ ਜੇ ਸਾਨੂੰ ਦੁੱਖ ਅਸੀਂ ਤਾਂ ਬੈਠੇ ਆ। ਸਾਡੇ।